ਕੌਣ ਕਹਿੰਦਾ ਬਈ ਕਿ ਜ਼ਿਮੀਂਦਾਰ ਬੰਦੇ ਬਿਜ਼ਨਸਮੈਨ ਨਹੀਂ ਬਣ ਸਕਦੇ? ਤੁਹਾਨੂੰ ਅੱਜ ਦਿਖਾਉਣੇ ਆ ਜ਼ਿਮੀਂਦਾਰ ਬਿਜ਼ਨਸਮੈਨ ਬੰਦੇ। ਪਹਿਲੀ ਗੱਲ ਤਾਂ ਆਪਣਾ ਕੰਮ ਚਲਾਈ ਜਾਂਦੇ ਆ ਬਹੁਤ ਵਧੀਆ ਤਰੀਕੇ ਦੇ ਨਾਲ, ਤੇ ਬਾਕੀ ਜ਼ਿਮੀਂਦਾਰਾਂ ਦਾ ਬਹੁਤ ਵੱਡਾ ਫਾਇਦਾ ਕਰ ਰਹੇ ਆ। ਜਿੰਨਾ ਵੀਰਾਂ ਨੇ ਝੋਨਾ ਲਾਉਣਾ ਹਨਾ, ਬੀ ਉਹਨਾਂ ਨੂੰ ਚਾਹੀਦਾ ਓਰੀਜਨਲ ਬੀ ਚਾਹੀਦਾ ਜਮਾ ਜਾਇਜ਼ ਰੇਟ ਦੇ ਉੱਤੇ, ਤੇ ਬੀ ਵੀ ਇਹੋ ਜਿਹਾ ਵੀ ਨਾ ਤਾਂ ਬੀ ਨਕਲੀ ਹੋਊਗਾ ਤੇ ਨਾ ਉਹਦੇ ਚ ਕੋਈ ਹੋਰ ਵੀ ਮਿਕਸ ਹੋਊਗਾ। ਆਪਾਂ ਖੜੇ ਆ ਹਰਿਆਣਾ ਦੇ ਵਿੱਚ, ਜ਼ਿਲ੍ਹਾ ਸਿਰਸਾ, ਪਿੰਡ ਨਾਗੋਕੀ, ਤੇ ਜਿੱਥੇ ਕਿ ਬਾਈ ਵਰਗਿਆਂ ਨੇ ਘਰੇ ਕੰਮ ਚਲਾਇਆ ਹੋਇਆ, ਜਿਹੜਾ ਕਿ ਬੀਜ ਸੋਧ ਕੇ ਸਾਰਾ ਤਿਆਰ ਕਰਦੇ ਆ। ਸੋ ਬਾਈ ਗੁਰਦੀਪ ਆਪਣੇ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਬਾਈ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਠੀਕ ਹੋ?
ਤੇ ਇਹ ਬਾਈ ਹੈ ਗੁਰਦੀਪ ਤੇ ਇਹਨਾਂ ਦੇ ਭਾਈ ਆ ਹਰਪ੍ਰੀਤ ਸਿੰਘ, ਤੇ ਇੱਧਰ ਲਾਣੇਦਾਰ ਸਾਹਿਬ ਵੀ ਖੜੇ ਆ ਹੈ, ਤੇ ਘਰੋਂ ਹੀ ਕੰਮ ਚਲਾ ਰਹੇ ਹੈਗੇ। ਤੇ ਬਾਈ ਮੇਨ ਆਪਾਂ ਕਹਿ ਦਈਏ ਝੋਨੇ ਦਾ ਵੀ ਮਿਲਦਾ ਆਪਣੇ ਕੋਲੇ ਤੇ ਕਣਕ ਦਾ?
ਕਣਕ ਦਾ ਤੇ ਝੋਨੇ ਦਾ ਜੀ, ਦੋਨਾਂ ਦਾ। ਆਪਾਂ ਵੈਸੇ ਮੂੰਗੀ ਦਾ ਵੀ ਆਪਾਂ ਪ੍ਰੋਵਾਈਡ ਕਰਾਉਣੇ, ਪਰ ਐ ਵੀ ਜ਼ਿਆਦਾ ਤਾਂ ਕਣਕ ਤੇ ਝੋਨੇ ਦਾ ਜੀ।
ਇੱਧਰ ਹੀ। ਅੱਛਾ, ਕਣਕ ਤੇ ਝੋਨੇ ਦਾ।
ਹਾਂਜੀ ਬਾਈ ਜੀ।
ਬੀ ਬਾਈ ਕਿਹੜੇ ਕਿਹੜੇ ਮਿਲ ਜਾਂਦੇ ਆ ਝੋਨੇ ਦੇ ਆਪਣੇ ਕੋਲੇ?
ਬਾਈ ਜੀ ਝੋਨੇ ਦੇ ਬੀਜਾਂ ਦੀ ਗੱਲ ਕਰੀਏ, ਦੇਖੋ ਜੀ ਕੰਮ ਆਪਾਂ ਬਾਈ ਬੀਜ ਦਾ ਕਰੀਏ ਨਾ ਪੂਰਾ ਤਸੱਲੀ ਨਾਲ ਵਧੀਆ ਜੀ।
ਠੀਕ ਹੈ।
ਥੋੜ੍ਹਾ ਕਰਨਾ ਪਰ ਵਧੀਆ ਕਰਨਾ ਜੀ।
ਠੀਕ ਹੈ ਬਾਈ।
ਇਹ ਨਹੀਂ ਹੈਗਾ ਵੀ ਮਾਰੋ ਮਾਰ ਦੇ ਵਿੱਚ ਵੀ ਆਪਾਂ ਕੋਈ ਐਂ ਟਪਾ ਦਈਏ ਕੁਛ, ਉਹ ਵੀ ਰਲਮਾ ਮਿਲਮਾ ਟਪਾ ਦਈਏ ਜੀ ਆਪਾਂ ਮਾਰੋ ਮਾਰ ਝੋਨੀ।
ਵੀ ਜਿਹੜਾ ਬਾਈ ਨੇ ਮੰਗਿਆ ਤਾਂ ਉਹੀ ਹੋਊਗਾ।
ਕੰਮ ਵਧੀਆ ਕਰਨਾ, ਤਸੱਲੀ ਨਾਲ ਕਰਨਾ। ਹਾਂ ਹਾਂ, ਜਿੰਨਾ ਹੋਊਗਾ ਬਸ ਉਨੇ ਹੀ ਆਪਾਂ ਵੇਚਣਾ ਜੀ, ਉਨੇ ਆਪਾਂ ਜ਼ਿਮੀਂਦਾਰਾਂ ਨੂੰ ਦੇਣਾ ਬਸ, ਇਹ ਨਹੀਂ ਹੈਗਾ।
ਠੀਕ ਹੈ। ਮੋਟੇ ਮੋਟੇ ਵੀ ਕਿਹੜੇ ਬੀ ਆਪਣੇ ਕੋਲੇ ਮਿਲ ਜਾਂਦੇ ਆ?
ਬੀਜ ਦੇ ਵਿੱਚ ਤਾਂ ਬਾਈ ਜੀ ਬਾਸਮਤੀ ਦੀਆਂ ਜਿੰਨੀਆਂ ਵੈਰਾਈਟੀਆਂ ਸਾਰਾ ਆਪਣੇ ਕੋਲੇ।
ਜਿਵੇਂ ਕਿ ਬਈ PR 131 ਹੁੰਦੀ ਹੈ,
ਇਹ ਐਤਕੀ ਪੰਜਾਬ 'ਚ ਕਾਫੀ ਚੱਲ ਰਿਹਾ ਜੀ, ਇਹਦਾ ਬੀਜ ਵੀ ਆਪਣੇ ਕੋਲ ਹੈਗਾ ਜੀ।
ਠੀਕ ਹੈ ਬਾਈ।
ਤੇ ਬਾਸਮਤੀ 'ਚ 1401 ਉਹਦਾ ਸੁਧਾਰ 1886, 1509 ਉਹਦਾ ਸੁਧਾਰ 1847 ਹੋ ਗਿਆ, ਤੇ 1121 ਦੀ ਵੈਰਾਈਟੀ ਸੀ 1718, ਉਹਦਾ ਹੋਰ ਸੁਧਾਰ ਆਇਆ 1885, ਉਹ ਵੀ ਆਪਣੇ ਕੋਲੇ ਹੈਗਾ ਜੀ। PB1 ਹੋ ਗਿਆ ਜੀ ਤੇ 1637 ਹੋ ਗਿਆ ਜੀ।
ਤੇ ਬਈ ਰੇਟ ਕੀ ਹੈ ਮੋਟਾ ਮੋਟਾ? ਕਈ ਵੀ ਨਾ ਫਿਰ ਪੁੱਛ ਲੈਂਦੇ ਵੀ ਯਾਰ ਰੇਟ ਨਹੀਂ ਦੱਸਿਆ। ਪਰਮਲ ਦਾ ਬਈ ਕੀ ਰੇਟ ਹੋਊ, ਬਾਸਮਤੀ ਮੂਛਲ ਦਾ ਕੀ ਰੇਟ ਹੋਊ?
ਉਸ ਇੰਨਾ ਕੁ ਰੇਟ ਰੱਖਿਆ ਵੀ ਜ਼ਿਮੀਂਦਾਰ ਨੂੰ ਵੀ ਜਿਹੜਾ ਝੋਨੇ ਦਾ ਮੁੱਲ ਹੈ ਵੀ ਉਸ ਤੋਂ ਥੋੜਾ ਬਹੁਤ ਜਿਹੜੀ ਮਿਹਨਤ ਆਪਣੀ ਲੱਗਣੀ ਹੈ ਬਸ ਉਹੀ ਲੈਣਾ, ਵੀ ਆਪਾਂ ਵਧੀਆ ਚੀਜ਼ ਪ੍ਰੋਵਾਈਡ ਕਰਵਾਉਣੀ ਹੈ ਕਿਰਾ ਜ਼ਿਮੀਂਦਾਰਾਂ ਨੂੰ। ਜਿਵੇਂ ਬਾਸਮਤੀ ਦਾ ਬੀਜ ਹੈ ਲਗਭਗ ਸਾਰਾ ਆਪਣਾ 100 ਰੁਪਏ ਦੇ ਨੇੜੇ ਹੈ ਜੀ ਰੇਟ।
ਠੀਕ ਹੈ ਬਾਈ।
ਤੇ PR 131 ਚੱਲੀ ਜਾਂਦਾ ਹੁਣ, ਕਾਫੀ ਚੱਲ ਰਿਹਾ ਬੀਜ।
ਹਾਂ ਬਾਈ।
ਇਹਦਾ ਬਾਈ ਆਪਾਂ 70 ਕੁ ਰੁਪਏ ਰੇਟ ਰੱਖਿਆ ਹੋਇਆ ਜੀ।
ਠੀਕ ਹੈ ਬਾਈ। ਤਾਂ ਰੇਟ ਦੀ ਬਈ ਗੱਲ ਕਰੀ, ਰੇਟ ਦਾ ਬਹੁਤ ਅੱਧੋ ਅੱਧ ਦਾ ਫਰਕ ਪੈ ਗਿਆ। ਉਹਦਾ ਕਾਰਨ ਬਈ ਕੀ ਹੋ ਜਾਂਦਾ? ਕਿਉਂਕਿ ਸਿੱਧਾ ਤੁਸੀਂ ਐਂ ਕਹਿ ਲਓ ਵੀ ਬੀ ਵਾਲੇ ਬੰਦੇ ਤੋਂ ਜ਼ਿਮੀਂਦਾਰ ਨੂੰ ਸਿੱਧਾ ਵੀ ਮਿਲ ਗਿਆ, ਸੰਨ 'ਚ ਕੋਈ ਬੰਦਾ ਨਹੀਂ ਹੈਗਾ। ਇਹ ਵੀ ਆਪਣੇ ਜ਼ਿਮੀਂਦਾਰ ਭਰਾ ਹਨਾ, ਤੇ ਝੋਨਾ ਵੀ ਜ਼ਿਮੀਂਦਾਰਾਂ ਨੇ ਲਾਉਣਾ। ਸੋ ਸੰਨ ਦੇ ਵਿੱਚ ਕੋਈ ਬੰਦਾ ਨਾ ਹੋਣ ਕਰਕੇ ਜਿਹੜਾ ਰੇਟ ਵਿਚਾਲੇ ਜਾਣਾ ਸੀਗਾ ਉਹ ਤੁਹਾਨੂੰ ਬਚ ਗਿਆ। ਕਣਕ ਦੀਆਂ ਬਈ ਫਿਰ ਕਿਹੜੀਆਂ ਕਿਹੜੀਆਂ ਵਧੀਆ ਵੈਰਾਈਟੀਆਂ ਮਿਲ ਜਾਂਦੀਆਂ ਆਪਣੇ ਕੋਲ?
ਕਣਕ ਦੀਆਂ ਤਾਂ ਬਾਈ ਜੀ ਦੇਖੋ ਇਸ ਵਾਰ ਜਿੰਨੀਆਂ ਵੀ ਨਵੀਆਂ ਆਈਆਂ ਲਗਭਗ ਸਾਰੀਆਂ ਆਪਾਂ ਲਾਈਆਂ ਹੋਈਆਂ ਸੀ, ਉਹਨਾਂ ਦਾ ਬੀਜ ਆਪਣੇ ਕੋਲੇ ਪਿਆ ਗਾ ਤੇ ਪੂਰਾ ਸੂਰਾ ਬੀਜ ਆ।
ਠੀਕ ਹੈ। ਹੂੰ
ਹੁਣ ਤਾਂ ਖੈਰ ਜਿਵੇਂ ਵੈਰਾਈਟੀਆਂ ਦੇ ਵਿੱਚ ਗੱਲ ਕਰੀਏ 70 71 72 ਹੋ ਗਈ ਬਾਈ।
ਹੂੰ ਹੂੰ
ਤੇ ਐਤਕੀ ਝਾੜ ਵਧੀਆ ਦਿੱਤਾ, ਜਿਵੇਂ 327 ਹੋ ਗਈ, 826 ਹੋ ਗਈ, 3385 ਹੋ ਗਈ, 3386 ਹੋ ਗਈ, 2967 ਦਾ ਸੁਧਾਰ 3406, ਇਹਨਾਂ ਸਾਰੀਆਂ ਵੈਰਾਈਟੀਆਂ ਦਾ ਬੀਜ ਆਪਣੇ ਕੋਲੇ ਪਿਆ ਬਾਈ।
ਹੂੰ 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 ਹੂੰ
ਤੇ ਆਪਣੇ ਤਾਂ ਇਹੀ ਹੈ ਵੀ ਜ਼ਿਮੀਂਦਾਰਾਂ ਨੂੰ ਇਹੀ ਕਹਿਣਾ ਵੀ ਆਪਦਾ ਜਿੰਨਾ ਜ਼ਰੂਰਤ ਆ ਬੀਜ ਆਪਣੇ ਕੋਲ ਲਿਜਾ ਸਕਦੇ ਆ, ਆਪਦਾ ਗਾਹਾਂ ਨੂੰ ਤੁਸੀਂ ਆਪਦਾ ਬੀਜ ਤਿਆਰ ਕਰ ਸਕਦੇ ਹੈਗੇ ਬਾਈ।
ਠੀਕ ਹੈ, ਵੀ ਇਸੇ ਤੋਂ ਆਪਣਾ ਜਿਹੜਾ ਆਪਦਾ ਘਰ ਦਾ ਵੀ ਤਿਆਰ ਕਰ ਸਕਦੇ।
ਬੀਜ ਪਿਓਰ ਆਪਣੇ ਕੋਲੇ, ਪਿਓਰ ਵੈਰਾਈਟੀਆਂ ਦਾ, ਤੇ ਇਹਨਾਂ ਸਾਰੀਆਂ ਵੈਰਾਈਟੀਆਂ ਦਾ ਝਾੜ ਪੂਰਾ ਵਧੀਆ ਰਿਹਾ ਬਾਈ ਜੀ।
ਠੀਕ ਹੈ, ਤੇ ਆਹ ਬਈ ਪੈਕਿੰਗ ਹੁੰਦੀ ਹੈ ਨਾ, ਆਪਾਂ ਪੈਕਿੰਗ ਵੀ ਦਿਖਾ ਦਈਏ। ਆਹ ਇਹਦੇ ਵਿੱਚ ਇਹ ਕਿਹੜਾ ਬਈ ਆਹ?
ਆਹ ਝੋਨੇ ਦੀ ਪੈਕਿੰਗ ਹੈ ਜੀ। ਇਹ 131 ਹੈ ਜੀ, PR 131 ਦਾ।
PR 131 ਹਨਾ, ਇਸ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਬਈ ਆਉਂਦਾ ਹੈਗਾ।
47 ਦਾ ਇੰਨਾ ਵਧੀਆ ਬੀਜ ਹੈ ਬਾਈ ਜੀ, ਛੇਤੀ ਛੇਤੀ ਤੁਹਾਨੂੰ ਇਹੋ ਜਿਹਾ ਬੀਜ ਕਿਤੇ ਦੇਖਣ ਨੂੰ ਨਹੀਂ ਮਿਲਣਾ ਜੀ।
ਹਾਂ ਵੀ ਦੇਖ ਲਓ ਬਈ।
31 ਝਾੜ ਬਾਈ, ਆਹ ਦੇਖੋ ਬੀਜ ਦੇ ਮੁੱਛਾਂ, ਜਿਹੜੇ ਕਹਿੰਦੇ 47 ਦੇ ਮੁੱਛਾਂ ਨਹੀਂ ਹੁੰਦੀ, ਆਹ ਦੇਖੋ ਜੀ, ਆਹ ਮੁੱਛ ਹੈਗੀ, ਇੱਕ ਇੱਕ ਦਾਣਾ ਦਾਣਾ ਚਮਕੀ ਜਾਂਦਾ ਯਾਰ, ਕੱਲਾ ਕੱਲਾ ਪਿਆ ਗਾ। ਪੂਰੀ ਗਾਰੰਟੀ ਦੇ ਨਾਲ ਮਤਲਬ ਬੀਜ ਦਿੰਦੇ ਜੀ, ਇਹ ਨਹੀਂ ਹੈਗਾ।
ਬਈ ਦੇਖ ਸਕਦੇ ਆ। ਇੱਕ ਬਈ ਪ੍ਰੋਸੈਸ ਆਪਾਂ ਦੱਸ ਦਈਏ ਹਨਾ ਬਈ, ਹੋਰ ਦੋ ਤਿੰਨ ਗੱਲਾਂ ਰਹਿ ਗਈਆਂ। ਇੱਕ ਤਾਂ ਇਹ ਵੀ ਜਿੰਨਾ ਵੀ ਬੀ ਆ ਹਨਾ, ਯੂਨੀਵਰਸਿਟੀਆਂ ਜਿਹੜੇ ਵੀ ਰਿਕਮੈਂਡ ਕਰਦੇ ਆ ਉਹ ਵੀ ਤੁਹਾਡੇ ਕੋਲੇ ਹੁੰਦੇ ਆ ਹਨਾ, ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਮਾੜਾ ਬੀਜ ਨਹੀਂ ਹਨਾ।
ਹਾਂਜੀ ਬਾਈ,
ਦੂਸਰੀ ਗੱਲ, ਜਿਹੜਾ ਬੀ ਆ ਸਾਰਾ ਤੁਹਾਡਾ ਆਪਦਾ ਝੋਨਾ ਹੁੰਦਾ ਵੀ
ਅਸੀਂ ਬਾਈ ਜੀ ਜਿੰਨਾ ਬੀਜ ਤਿਆਰ ਕਰਦੇ ਹਾਂ ਖੁਦ ਆਪ ਖੇਤੀ ਕਰਦੇ ਹਾਂ ਜੀ ਆਪਦੀ।
ਲਗਭਗ ਆਪਦਾ ਹੀ ਸਾਰਾ।
ਸਾਰਾ ਬੀਜ ਅਸੀਂ ਆਪ ਤੇ ਯੂਨੀਵਰਸਿਟੀ ਚੋਂ ਬੀਜ ਲਿਆ ਕੇ ਡਾਇਰੈਕਟਰ ਸਾਹਿਬ ਦੀ ਮਤਲਬ ਦੇਖ ਰੇਖ ਦੇ ਵਿੱਚ ਤੇ ਵਢਾਈ ਵੇਲੇ ਜਾਂ ਜਦੋਂ ਵੀ ਉਹਨਾਂ ਦਾ ਮੌਕਾ ਲੱਗਦਾ ਖੁਦ ਆਪਾਂ ਚੱਲ ਕੇ ਆਉਂਦੇ ਜੀ, ਵਢਵਾਉਂਦੇ ਆ।
ਠੀਕ ਹੈ।
ਸਾਡੇ ਕੋਲੇ ਮਤਲਬ ਕਲਿੱਪ ਵੀ ਵੀਡੀਓ ਪਏ ਆ, ਡਾਕਟਰ AK Singh ji ਆਏ ਸੀ 1847 ਵੇਲੇ, 1886 ਲਾਇਆ ਸੀ ਜਦੋਂ, ਤੇ ਉਹਨਾਂ ਨੇ ਸਿਫਾਰਸ਼ ਵੀ ਕੀਤੀ ਸੀ ਆਪਣੇ ਇਸ ਏਰੀਏ ਦੇ ਵਿੱਚ ਕਿਹੜੇ ਕਿਹੜੇ ਝੋਨੇ ਹੋ ਸਕਦੇ, ਜ਼ਿਮੀਂਦਾਰਾਂ ਨੂੰ ਗਾਈਡ ਵੀ ਕਰਦੇ ਜੀ ਉਹ।
ਠੀਕ ਹੈ।
ਤੇ ਸਾਰੇ ਮਤਲਬ ਟੋਟਲ ਵੀ ਆਪਾਂ ਯੂਨੀਵਰਸਿਟੀ ਦੇ ਵਿੱਚੋਂ ਲਿਆ ਕੇ ਜੀ, ਆਹ ਲੁਧਿਆਣਾ ਦਾ ਹੋ ਗਿਆ, ਪੂਸਾ ਯੂਨੀਵਰਸਿਟੀ ਦਾ ਹੋ ਗਿਆ, ਉਹ ਤਿਆਰ ਕਰਦੇ ਆ ਬੀਜ। ਤੇ ਖੁਦ ਆਪਾਂ ਆਪ ਖੇਤੀ ਕਰਕੇ ਜਿੰਨਾ ਵਧੀਆ ਬੀਜ ਹੁੰਦਾ ਉਹ ਤਿਆਰ ਕਰਦੇ ਆ, ਬਾਕੀ ਜਿਹੜਾ ਲੱਗਦਾ ਵੀ ਨਹੀਂ ਵਧੀਆ ਹੈਗਾ ਆਪਾਂ ਉਹਨੂੰ ਸੇਲ ਕਰਦੇ ਨੇ ਮੰਡੀ ਦੇ ਵਿੱਚ ਹੀ।
ਠੀਕ ਹੈ, ਵੀ ਚੰਗਾ ਚੰਗਾ ਰੱਖਦੇ ਆ।
ਤੇ ਚੰਗਾ ਚੰਗਾ ਬੀਜ ਆਪਾਂ ਖੁਦ ਪ੍ਰੋਸੈਸ ਕਰਦੇ ਆ, ਵੱਢ ਕੇ ਆਪਣੇ ਕੋਲ ਕੰਬਾਈਨ ਆਪਣੇ ਆਪ ਦੀ ਹੈ ਜੀ ਵੱਢਣ ਵਾਲੀ।
ਠੀਕ ਹੈ,
ਤੇ ਇੱਕ ਵੈਰਾਈਟੀ ਵੱਢੀ, ਕੰਬਾਈਨ ਨੂੰ ਸਾਫ਼ ਕੀਤਾ ਜੀ। ਸਾਫ਼ ਕਰਕੇ ਇਹ ਨਹੀਂ ਹੈਗਾ ਵੀ ਆਪਾਂ ਨੂੰ ਲਾਲਚ ਹੋਊ ਫਟਾਫਟ ਆਪਾਂ ਵੱਢਿਆ ਤੇ ਵੀ ਅਗਲੇ ਹੋਰ ਲਾਤਾ, ਵੀ ਕਈ ਕਰਦੇ।
ਬੀ ਮਿਕਸ ਨਹੀਂ ਹੁੰਦਾ ਉਹਦੇ ਨਾਲ।
ਹਾਂ ਹਾਂ, ਮਿਕਸਿੰਗ ਵਾਸਤੇ ਤਾਂ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਜੀ।
ਠੀਕ ਹੈ।
ਇਹਨੂੰ ਅਸੀਂ ਮਤਲਬ ਵੱਢਿਆ, ਸਾਫ਼ ਕਰਕੇ ਫਿਰ ਅਗਲੀ ਵੈਰਾਈਟੀ ਵੱਢੀ, ਫਿਰ ਉਹ ਬੀਜ ਨੂੰ ਸੁਕਾਉਣਾ ਪੈਂਦਾ ਜੀ ਕਈ ਦਿਨ, ਸੁਕਾ ਕੇ ਪੱਖਾ ਲਾ ਕੇ ਉਹਨੂੰ ਬੋਰੀਆਂ ਦੇ ਵਿੱਚ ਭਰ ਕੇ ਪੈਕਿੰਗ ਕਰਕੇ ਅੱਡੋ ਅੱਡੀ ਸਟੈਕਿੰਗ ਲਾਉਂਦੇ ਜੀ।
ਠੀਕ, ਠੀਕ ਹੈ, ਸੁਕਾਉਣਾ ਪੈਂਦਾ। ਠੀਕ ਹੈ,
ਪੂਰਾ ਮਤਲਬ ਪੂਰਾ ਧਿਆਨ ਨਾਲ ਕੰਮ ਕਰਨਾ ਪੈਂਦਾ, ਇਹ ਨਹੀਂ ਹੈਗਾ ਵੀ ਲੇਬਰ ਦੇ ਵਿੱਚ ਮਿਕਸਿੰਗ ਕਰਦੇ ਜਾਂ ਹੋਰ ਕਰਦੇ, ਦੇਖ ਰੇਖ ਦੇ।
ਪੂਰਾ ਆਪਣੀ ਦੇਖ ਰੇਖ ਨਾਲ ਕਰਵਾਉਣਾ ਪੈਂਦਾ।
ਉਸ ਤੋਂ ਬਾਅਦ ਫਿਰ ਗ੍ਰੇਡਿੰਗ ਕਰਵਾਉਣੀ ਪੈਂਦੀ ਜੀ, ਉਹ ਵੀ ਆਪ ਕੋਲੇ ਖੜ ਕੇ ਜੀ ਆਪ ਨਿਗਾਹ ਨਾਲ ਕਰਵਾਉਣੇ ਆ, ਫਿਰ ਉਹਦੀ ਪੈਕਿੰਗ ਕਰਵਾ ਕੇ ਫਿਰ ਆਹ ਪੈਕਿੰਗ ਤੱਕ ਆਉਂਦਾ ਜੀ ਕੰਮ।
ਠੀਕ ਹੈ। ਠੀਕ ਹੈ। ਤੇ ਆ ਬਈ ਇੱਧਰ ਦੇਖ ਵੀ ਸਕਦੇ ਹਨਾ, ਇੱਧਰ ਘਰੇ ਹੀ ਆਪਣਾ ਝੋਨਾ ਪਿਆ ਵੀ ਆ, ਉੱਧਰ ਪੱਖਾ ਵੀ ਲੱਗਿਆ, ਤੇ ਆਪਾਂ ਪਰਲੇ ਪਾਸੇ ਵੀ ਦਿਖਾਉਣੇ ਆ ਵੀ ਸਾਰਾ ਗੇੜਾ ਵੀ ਕਢਾ ਦਿੰਦੇ ਆ।
ਚੱਲੀ ਜਾਂਦਾ ਬਈ। ਆਹ ਕੁਛ ਕਣਕ ਦੇ ਚੱਲੀ ਜਾਂਦਾ ਸੀਗਾ ਜੀ ਪੱਖਾ ਜਾਂ ਕਣਕ ਦੀ ਹੁਣ ਬੋਰੀਆਂ ਭਰਾ ਕੇ ਲਵਾਈ ਜਾਂਦੇ ਆ।
ਤੋ ਮੇਨ ਬਈ ਇਹਦੇ ਚ ਦੋ ਤਿੰਨ ਚੀਜ਼ਾਂ ਦੀ ਆਪਾਂ ਤਸੱਲੀ ਜਾਂ ਗਰੰਟੀ ਕਹਿ ਸਕਦੇ ਹਾਂ ਵੀ, ਕਿਉਂਕਿ ਇੱਕ ਤਾਂ ਇਹਨਾਂ ਦਾ ਆਪਦਾ ਝੋਨਾ ਬਈ, ਆਪਦੀ ਮਸ਼ੀਨ ਨਾਲ ਵੱਢਣਾ, ਇੱਕ ਵੀ ਵੱਢ ਕੇ ਉਹਨੂੰ ਮਸ਼ੀਨ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਕਲੀਨਿੰਗ ਕਰਕੇ ਫੇਰ ਦੂਜੇ ਬੀ ਨੂੰ ਪੈਂਦੇ ਆ, ਕਿਉਂਕਿ ਵੀ ਮਿਕਸ ਨਾ ਹੋ ਜੇ।
ਹਾਂਜੀ
ਬਾਈ ਕਹਿੰਦੇ ਵੀ ਇਹ ਚੀਜ਼ ਪਹਿਲਾਂ ਵੀ ਦੱਸੀ ਜਾਂਦੇ ਸੀਗੇ ਵੀ ਮਿਕਸ ਨਾ ਹੋ ਜੇ, ਜ਼ਿਮੀਂਦਾਰ ਦਾ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਨਾ ਇਹ ਬਾਈ ਪੈਸੇ ਲਈ ਕੰਮ ਕਰਦੇ, ਇਹ ਕੰਮ ਕਰਦੇ ਸ਼ੌਂਕ ਲਈ, ਕਿਉਂਕਿ ਜਿਹੜੀਆਂ ਤਕਲੀਫਾਂ ਇਹਨਾਂ ਨੇ ਝੱਲੀਆਂ, ਇਹ ਕਹਿੰਦੇ ਕਿ ਯਾਰ ਕਿਸੇ ਹੋਰ ਬੰਦੇ ਨੂੰ ਉਹ ਨਾ ਆਉਣ, ਆਪਣੇ ਜ਼ਿਮੀਂਦਾਰ ਭਰਾ ਹਨਾ। ਤਾਂ ਆਹ ਬਈ ਇੱਥੇ ਸਾਰੇ ਪਏ ਹੈਗੇ, ਜੇ ਆਪਾਂ ਕਹੀਏ ਤਾਂ ਇੱਥੇ ਲਿਸਟਿੰਗ ਵੀ ਕੀਤੀ ਹੈ ਨਾ ਬਈ, ਆ ਸਟੈਕਿੰਗ ਅਲੱਗ-ਅਲੱਗ ਲੱਗੀ ਹੈ ਬਈ।
ਲਾ ਰੱਖੇ ਬਈ ਆਪਣਾ ਸਾਰੇ। ਹਾਂ, ਜਿਵੇਂ 131 ਦਾ ਹੋ ਗਿਆ ਜੀ।
ਆ ਜਿਵੇਂ ਬਈ ਆ ਬਲੈਕ ਚ ਚੱਲੀ ਜਾਂਦਾ ਨਾ ਬਈ ਆਹ ਇਸ ਵਕਤ।
ਆ ਇਸ ਵਾਰ ਪੰਜਾਬ ਦੇ ਵਿੱਚ ਇਹਦੀ ਕਾਫੀ ਮੰਗ ਹੋ ਰਹੀ 131 ਦੀ।
ਇਹਦਾ ਵੀ ਰੇਟ ਵੀ ਵੱਧਦਾ ਹੈ ਬਲੈਕ ਚ?
ਰੇਟ ਹਾਂ, ਬਲੈਕ ਚ ਤਾਂ ਸੁਣ ਰਿਹਾ ਜੀ 100 ਰੁਪਏ ਤੱਕ ਵੇਚੀ ਜਾਂਦੀ ਜੀ।
ਤੇ ਆਪਾਂ ਕਿੰਨੇ ਦਾ ਕਰ ਰਹੇ ਹਾਂ?
ਆਪਾਂ ਤਾਂ ਬਾਈ ਜੀ ਨੂੰ 70 ਰੁਪਏ ਤੱਕ ਦੇਈ ਜਾਂਦੇ ਜੀ।
ਲਓ ਵੀ ਬਲੈਕ ਦੇ ਵਿੱਚ ਜਿਹੜੀ ਚੀਜ਼ ਕਹਿੰਦੇ ਵੀ ਮਿਲਦੀ ਹੀ ਨਹੀਂ, ਤੇ ਉਹ ਬਾਈ ਵਰਗੇ ਪ੍ਰੋਵਾਈਡ ਵੀ ਕਰੀ ਜਾਂਦੇ ਆ ਤੇ ਰੇਟ ਵੀ ਜੈਨੂਅਨ ਹੈ।
ਸਾਡੇ ਕੋਲ ਤਾਂ ਜਿੰਨਾ ਹੈ 131 ਦਾ ਬਈ ਉਨਾ ਹੀ ਦੇਵਾਂਗੇ ਆਪਾਂ, ਇਹ ਨਹੀਂ।
ਆਹ ਮਾਲ ਹੈ ਨਾ ਬਈ। ਤੇ ਆਹ ਬਈ 1885 ਪਿਆ ਹੈਗਾ ਇੱਧਰ।
ਹਾਂਜੀ ਹਾਂ, ਇਹ 17 18 ਬਈ, 17 18 ਦੀ ਸ਼ੋਧ 1885 ਬਈ।
ਠੀਕ ਹੈ ਬਈ।
ਤੇ ਦੂਜੇ ਆਪਣੇ 1401 ਪਿਆ ਜੀ ਉਧਰ, ਤੇ 1401 ਦੀ ਸ਼ੋਧ 1886, 1509, 1509 ਦੀ ਸ਼ੋਧ 1847।
ਹੂੰ
1847 ਦਾ ਬਈ ਮੈਂ ਤੁਹਾਨੂੰ ਗੱਲ ਦੱਸਦਾ, ਪਿਛਲੇ ਸਾਲ ਪੰਜਾਬ ਆਪਣੇ ਜਦੋਂ ਬੀਜ ਆਇਆ ਸੀਗਾ ਤਾਂ ਪੰਜਾਬ ਦੇ ਵਿੱਚ ਇਹਦੀ ਬਹੁਤ ਜ਼ਿਆਦਾ ਮੰਗ ਹੋਈ ਸੀ।
ਹੂੰ ਹੂੰ ਠੀਕ ਹੈ ਬਈ।
ਉਸ ਟਾਈਮ 1847 ਦੇ ਬਹੁਤ ਬਲੈਕ ਵਿਕਿਆ ਸੀ ਬਈ।
ਅੱਛਾ,
ਪਰ 2-3 ਸਾਲ ਪਹਿਲਾਂ ਆਪਣੇ ਕੋਲ ਲੈ ਕੇ ਜ਼ਿਮੀਦਾਰ ਜਿਹੜਾ ਫਿਕਸ ਰੇਟ ਸੀ ਆਪਾਂ ਤਾਂ ਉਸੇ ਰੇਟ ਹੀ ਦਿੱਤਾ ਸੀਗਾ ਜੀ ਜ਼ਿਮੀਦਾਰਾਂ ਨੂੰ।
ਤੁਹਾਡਾ ਰੇਟ ਹੁਣ ਵੀ ਫਿਕਸ ਹੀ ਹੈ ਬਈ?
ਹਾਂਜੀ, ਫਿਕਸ ਸੀ, ਪਹਿਲਾਂ ਫਿਕਸ ਸੀ।
ਪਹਿਲਾਂ ਹੀ ਫਿਕਸ ਹੀ ਸੀਗਾ।
ਇਹ ਨਹੀਂ ਹੈਗਾ ਵੀ ਕਿਸੇ ਚੀਜ਼ ਦੇ ਬੀਜ ਦੀ ਮੰਗ ਵੱਧ ਗਈ ਤਾਂ ਉਹਦਾ ਰੇਟ ਵਧਾ ਦਿਓ ਜੀ, ਬਸ ਜਿੰਨਾ ਹੈਗਾ ਜੀ ਫਿਕਸ ਹੈ ਜੀ ਆਪਣਾ ਰੇਟ।
ਠੀਕ ਹੈ, ਰੇਟ ਇੱਕੋ ਹੀ। ਠੀਕ ਹੈ। ਤਾਂ ਬਈ ਕਣਕ ਦੇ ਵੀ ਬੀਜ ਬਾਈ ਵਰਗਿਆਂ ਕੋਲੋਂ ਮਿਲਦੇ ਆ ਤੇ ਝੋਨੇ ਦੇ ਹੀ ਮਿਲਦੇ ਆ, ਤੇ ਕੰਮ ਦੀ ਵੀਡੀਓ ਤੁਹਾਡੇ ਇਸ ਕਰਕੇ ਸ਼ੇਅਰ ਵੀ ਕਰਨੀ, ਕਿਉਂਕਿ ਬਈ ਬੀ ਨਾ ਜਿਵੇਂ ਕਈ ਵਾਰੀ ਅਗਲਾ ਕਹਿੰਦਾ ਯਾਰ ਸਸਤਾ ਕਾਹਤੋਂ ਹੈ ਵੀ, ਸਸਤਾ ਹੋਣ ਦਾ ਕਾਰਨ ਇਹ ਨਹੀਂ ਵੀ ਮਾੜਾ ਹੈ, ਮਾੜੇ ਵਾਲੀ ਤਾਂ ਗੱਲ ਹੀ ਛੱਡ ਦੋ ਯਾਰ ਤੁਸੀਂ। ਗ੍ਰੇਡਿੰਗ ਪ੍ਰੋਪਰ ਹੋਈ ਹੈ ਤੇ ਬਾਈ ਕਹਿੰਦੇ ਵੀ ਜਿਹੜਾ ਕੋਈ ਨਹੀਂ ਟੁੱਟਿਆ ਦਾਣਾ ਸੀਗਾ ਕੁਛ, ਉਹ ਪਹਿਲਾਂ ਹੀ ਵੇਚਤਾ, ਇਹਦੇ ਚੰਗਾ ਚੰਗਾ ਹੀ ਪਾਇਆ। ਜਿਹੜਾ ਸਾਨੂੰ ਸਸਤਾ ਪੈ ਰਿਹਾ ਨਾ, ਸਸਤਾ ਇਸ ਗੱਲ ਕਰਕੇ ਪੈ ਰਿਹਾ ਕਿਉਂਕਿ ਵਿਚਾਲੇ ਕੋਈ ਵਿਚੋਲਾ ਨਹੀਂ ਹੈਗਾ, ਜਿਹੜਾ ਉਹ ਗੈਪ ਸੀਗਾ, ਜਿਹੜਾ ਉਹ ਵਿਚਾਲੇ ਵਾਲਾ ਕਮਿਸ਼ਨ ਸੀਗਾ, ਉਹ ਤੁਹਾਡੀ ਜੇਬ ਚੋਂ ਜਾਣਾ ਬਚ ਗਿਆ। ਸੋ ਸਸਤਾ ਸਮਝ ਕੇ ਐ ਨਾ ਸਮਝ ਲਓ ਵੀ ਮਾੜੀ ਚੀਜ਼ ਹੈ, ਇਹ ਤਾਂ ਚੀਜ਼ ਚੰਗੀ ਹੈ। ਇਹ ਤਾਂ ਜਿਹੜਾ ਬੰਦਾ ਇੱਕ ਵਾਰੀ ਲੈ ਗਿਆ ਉਹ ਹੋਰ ਪਾਸੇ ਨੂੰ ਝਾਕਦਾ ਹੀ ਨਹੀਂਗਾ। ਤੇ ਬਾਕੀ ਵੀ ਵੀਡੀਓ ਨੂੰ ਨਾ ਦੱਬ ਕੇ ਸ਼ੇਅਰ ਕਰ ਦਿਓ, ਜਿਹੜੇ ਜਿਹੜੇ ਵੀਰਾਂ ਨੇ ਝੋਨਾ ਲਾਉਣਾ ਨਾ ਸਾਰਿਆਂ ਨੂੰ ਭੇਜ ਦਿਓ ਤਾਂ ਕਿ ਫਾਇਦਾ ਹੋ ਜੇ ਅਗਲੇ ਦਾ, ਹੈ ਕਿ ਨਹੀਂ ਬਈ?
ਯਾਰ ਇੱਕ ਗੱਲ ਹੋਰ ਆ ਬਾਈ, ਜੋ ਕੁਝ ਪਿਆ ਹੈਗਾ ਆਪਣਾ ਸਾਰਾ ਜ਼ਿਮੀਂਦਾਰਾਂ ਦੇ ਸਾਹਮਣੇ ਪਿਆ ਜੀ।
ਹਾਂ ਹਾਂ।
ਇਹ ਨਹੀਂ ਹੈਗਾ ਵੀ ਗੋਦਾਮ ਦੇ ਵਿੱਚੋਂ ਕੱਢ ਕੇ ਲੈ ਕੇ ਇਕੱਲਾ ਗੱਟੇ ਅਗਲੇ ਸਾਹਮਣੇ ਧਰਤਾ ਜੀ।
ਹੂੰ।
ਜਿਹੜੇ ਸਾਡੇ ਕੋਲ ਜ਼ਿਮੀਂਦਾਰ ਲੈਣ ਆਉਂਦੇ ਸਭ ਮੈਂ ਦਿਖਾਣੇ, ਆਹ ਬੀਜ ਪਿਆ ਜੀ ਸਾਹਮਣੇ ਕੋਲ ਦਿਖਾਉਣੇ ਵੀ ਆਹ ਬੀਜ ਦੇ ਦਾਣੇ ਵਿੱਚੋਂ ਕੱਢ ਕੇ ਤੇ ਆਹ ਸਾਰਾ ਜੋ ਜੋ ਮਰਜ਼ੀ ਮਤਲਬ ਕਿ ਦੇਖ ਸਕਦਾ, ਉਹ ਸਾਰੀ ਚੀਜ਼ ਨਿਗਾਹ ਜੀ। ਕੋਈ ਅੱਠ ਤੋਂ ਲੁਕੋ ਕੇ ਕੋਈ ਨਹੀਂ ਹੈਗਾ ਜੀ।
ਤੇ ਬਾਕੀ ਬਈ ਜੇ ਕਿਸੇ ਨੇ ਬੀਜ ਲੈਣਾ ਹੈ ਤਾਂ ਉਹ ਇੱਥੇ ਨਾਗੋਕੇ ਜ਼ਿਲ੍ਹਾ ਸਿਰਸਾ ਹੀ ਆਉਣਾ ਪਊਗਾ ਉਹਨੂੰ।
ਹਾਂਜੀ ਬਾਈ, ਆਪਣਾ ਸਰਸੇ ਤੋਂ ਤਾਂ ਰਹਿ ਜਾਂਦਾ ਪਿੰਡ 15-18 ਕਿਲੋਮੀਟਰ, ਇੰਨਾ ਕੀ ਸਰਦੂਲਗੜ੍ਹ ਤੋਂ ਰਹਿ ਜਾਂਦਾ ਜੀ, ਆਪਣਾ ਵਿਚਾਲੇ ਹੀ ਰਹਿ।
ਹੂੰ। ਵਿਚਾਲੇ ਪੈ ਜਾਂਦਾ।
ਹਾਂ
ਤੇ ਜੇ ਕਿਸੇ ਨੇ ਬਈ ਪੈਸੇ ਪਾ ਕੇ ਡਿਲੀਵਰੀ ਕਰਾਉਣੀ ਹੈ ਫਿਰ ਉਹ ਹੋ ਜਾਂਦੀ ਹੈ?
ਤਾਂ ਕਰਵਾ ਦੇ ਬਈ, ਕੋਰੀਅਰ ਥਰੂ ਕਰਵਾ ਸਕਦੇ ਆ ਤੇ ਜਾਂ ਕਿਸੇ ਨੇ ਇਕੱਠਾ ਮੰਗਾਉਣਾ ਕੋਈ ਗੱਡੀ ਗੁੱਡੀ ਦਾ ਤਾਂ ਉਹ ਆਪਦਾ ਉਸ ਹਿਸਾਬ ਨਾਲ ਭੇਜ ਕੇ ਲਿਆ ਸਕਦਾ,
ਤੇ ਜੇ ਬਈ ਕੋਈ ਦੁਕਾਨਦਾਰ ਚਾਹੇ ਵੀ ਮੈਂ ਰੱਖਣਾ ਇਹਨਾਂ ਦਾ ਮਤਲਬ ਬੀਜ ਤਾਂ ਰੱਖ ਸਕਦਾ, ਉਹ ਸੰਪਰਕ ਕਰ ਲੇ ਤੁਹਾਡੇ ਨਾਲ।
ਰੱਖ ਸਕਦਾ ਬਈ ਕੋਈ ਆਪਾਂ ਨੂੰ। ਹਾਂ, ਸਿੱਧਾ ਮਤਲਬ ਆਪਣੇ ਸੰਪਰਕ ਕਰਕੇ ਤੇ ਰੱਖ ਸਕਦੇ।
ਠੀਕ ਆ, ਤਾਂ ਬਈ ਨੰਬਰ ਆਪਾਂ ਸਕਰੀਨ ਤੇ ਦੇ ਦਿੰਨੇ ਆ, ਜਿਹਨੇ ਵੀ ਬੀਜ ਲੈਣਾ ਹਨਾ, ਚਾਹੇ ਇੱਥੇ ਪਿੰਡ ਆਉਣਾ ਕਿਸੇ ਨੇ ਤਾਂ ਪਿੰਡ ਆ ਕੇ ਲਿਆ ਸਕਦੇ, ਨਹੀਂ ਕੋਰੀਅਰ ਕਰਵਾ ਲਓ, ਜਿਵੇਂ ਵੀ ਤੁਹਾਨੂੰ ਲੋਟ ਲਾ ਤੁਸੀਂ ਗੱਲਬਾਤ ਕਰ ਲਿਓ। ਤੇ ਬਾਕੀ ਬਾਈ ਆ ਬਾਈ ਵਰਗਿਆਂ ਦੀ ਵੀ ਸਪੋਰਟ ਹੋ ਜੇ ਇਹਦੇ ਨਾਲ ਤੇ ਤੁਹਾਡਾ ਹੋ ਜਾਊ ਫਾਇਦਾ ਹਨਾ ਬਹੁਤ ਵੱਡਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਾਂ ਨੂੰ ਕਰ ਲਓ ਫੋਲੋ ਜੀ। ਧੰਨਵਾਦ ਜੀ।
ਧੰਨਵਾਦ।